ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਰਣਜੀਤ ਅਵੈਨਿਊ ਇਲਾਕੇ ਦੇ ਵਿੱਚ ਆਪਣਾ ਦਫ਼ਤਰ ਖੋਲ੍ਹਿਆ ਗਿਆ। ਸੋ ਇਸ ਮੌਕੇ ਤੇ ਕੁਲਦੀਪ ਸਿੰਘ ਧਾਲੀਵਾਲ ਵੀ ਪੁੱਜੇ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸਾਡੀ ਪਾਰਟੀ ਨੇ ਸੋਲਾਂ ਮਾਰਚ ਨੂੰ ਟਿਕਟ ਦਾ ਐਲਾਨ ਕੀਤਾ ਸੀ, ਅੱਜ ਇੱਕ ਮਹੀਨਾ ਹੋ ਗਿਆ ਤੇ ਅਸੀਂ ਇੱਕ ਗੇੜ ਦੀ ਕੈਂਪੇਨ ਪੂਰੀ ਕਰ ਚੁੱਕੇ ਹਾਂ। ਸੋ ਹਲਕਾ ਵਾਈਜ਼ ਵੀ ਮੀਟਿੰਗਾਂ ਕਰ ਚੁੱਕੇ ਹਾਂ ਤੇ ਹੁਣ ਨੁੱਕੜ ਮੀਟਿੰਗਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ।
ਕੈਂਪੇਨ ਜਿਹੜੀ ਪੂਰੀ ਕਰ ਹਲਕੇ ਹਲਕਾ ਵਾਈਜ਼ ਮੀਟਿੰਗਾਂ ਕਰ ਲਈਆਂ, ਹੁਣ ਅਸੀਂ ਲੋਕਲ ਮੀਟਿੰਗਾਂ ਸ਼ੁਰੂ ਕੀਤੀਆਂ। ਸਾਡੀ ਪਾਰਟੀ ਨੇ ਚਾਰ ਮਹੀਨੇ ਪਹਿਲਾਂ ਤੈਅ ਕੀਤਾ ਤੇਰਾਂ ਜ਼ੀਰੋ। ਸਾਡੇ ਵੱਲੋਂ ਕੈਂਡੀਡੇਟ ਕੌਣ ਆਉਂਦਾ, ਕੌਣ ਨਹੀਂ ਆਉਂਦਾ, ਸਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਹੈ। ਅਸੀਂ ਆਪਣੀ ਪਾਰਟੀ ਦੇ, ਆਪਣੇ ਸਰਕਾਰ ਦੇ, ਸੀਐਮ ਸਾਹਿਬ ਦੇ ਦੋ ਸਾਲ ਦਾ ਜਿਹੜਾ ਕੰਮ, ਦੋ ਸਾਲ ਦਾ ਰਿਪੋਰਟ ਕਾਰਡ, ਪਚੱਤਰ ਸਾਲ ਵਰਸਸ ਦੋ ਸਾਲ, ਇਹਦੇ ਆਧਾਰ ਤੇ ਇਲੈਕਸ਼ਨ ਲੜੇ ਔਰ ਅੰਮ੍ਰਿਤਸਰ 'ਚ ਬੜੀ ਵੱਡੀ ਲੀਡ ਨਾਲ ਜਿੱਤ।
ਤਾਂ
ਕਿੰਨੀ ਉਮਰ ਹੈ ਤੁਹਾਡੀ? ਕਿੰਨੀ ਉਮਰ ਹੋਈ ਦੱਸ?
ਮੇਰੀ ਅਠਾਈ ਸਾਲ।
ਅਠਾਈ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸਿੱਧੂ ਸਾਹਿਬ ਆਏ, ਤੁਸੀਂ ਨਿੱਕੇ ਨਿੱਕੇ। ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਿਡਾਰੀ ਹੈ ਬੀਜੇਪੀ ਵਾਲੇ। ਸੇਮ ਸ਼ਬਦ ਜੋ ਅੱਜ ਇਹ ਵਰਤਦੇ, ਇਹੀ ਉਦੋਂ ਸਿੱਧੂ ਬੋਲਦਾ ਸੀਗਾ। ਦਸ ਸਾਲ ਉਹਨੇ ਕੁਝ ਨਹੀਂ ਕੀਤਾ, ਠੋਕੋ ਤਾੜੀ। ਉਸ ਤੋਂ ਬਾਅਦ ਜੇਤਲੀ ਸਾਹਿਬ ਨੂੰ ਲਿਆ, ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਜਿਹੜੇ ਸਿੱਧੂ ਸਾਹਿਬ ਬੋਲਦੇ ਕਿ ਅਸੀਂ ਅੰਮ੍ਰਿਤਸਰ ਦਾ ਏਦਾਂ ਕਰ ਦਿਆਂਗੇ, ਏਦਾਂ ਕਰ ਦਿਆਂਗੇ। ਜੇਤਲੀ ਸਾਹਿਬ ਹਰ ਕੇ ਵਿੱਤ ਮੰਤਰੀ ਬਣੇ, ਕੁਛ ਨਹੀਂ ਕੀਤਾ। ਉਹ ਤੋਂ ਰਿਪੋਰਟ ਉਹੀ ਸ਼ਬਦ ਹੁਣ ਇਹ ਤਰਨਜੀਤ ਸਿੰਘ ਸੰਧੂ ਹੋਣੀ ਯੂਜ਼ ਕਰਦੇ, ਕਰਦਾ ਕਰੋ ਦਾ ਕੁਛ ਨਹੀਂ। ਸਵਾਲ ਇਹ ਆ ਕਿ ਦਸ ਸਾਲ ਦਾ ਰਾਜ ਲੰਘ ਗਿਆ ਬੀਜੇਪੀ ਦਾ, ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ ਦਸ ਸਾਲ ਚ ਬੀਜੇਪੀ ਨੇ ਪੰਜਾਬ ਦਾ ਕੀ ਕੀਤਾ, ਜਿਹੜੇ ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ ਆ, ਪੰਜਾਬ ਦੇ ਫੰਡ ਰੋਕ ਕੇ ਬੈਠੀ ਹੈ ਬੀਜੇਪੀ। ਸੰਧੂ ਸਾਹਿਬ ਉਹਦੀ ਗੱਲ ਕਰਨ ਸਰ, ਆਹ ਨਾ ਕਹਿਣ ਜੀ ਅਸੀਂ ਆਹ ਬਣਾ ਦਿਆਂਗੇ, ਜੇ ਬਣਾ ਦਿਆਂਗੇ। ਉਹ ਬੜੇ ਚਿਰ ਦੇ ਹਵਾਈ ਕਿਲੇ ਬਹੁਤ ਚਿਰ ਦੇ ਬਣਦੇ। ਸਾਡੀ ਇੱਕ ਬਿਗ ਪ੍ਰੋਬਲਮ ਹੈ ਸਰ, ਨਸ਼ੇ ਵਾਲੀ ਜਿਹੜੀ ਪ੍ਰੋਬਲਮ ਹੈ। ਅਸੀਂ ਇੱਕ ਕੰਡੇ ਵਾਲੀ ਤਾਰ, ਇੱਕ ਜਿਹੜਾ ਡਰੋਨ, ਦੋ ਚੀਜ਼ਾਂ ਬਾਰ-ਬਾਰ ਹੋਮ ਮਿਨਿਸਟਰ ਦੇ ਨਾਲ ਡਿਸਕਸ ਹੋਈਆਂ ਤੇ ਹੋਮ ਮਿਨਿਸਟਰ ਟ੍ਰਾਇਲ ਟ੍ਰਾਇਲ ਕਰ ਰਹੇ ਉੱਥੇ ਪਠਾਨਕੋਟ। ਉਹ ਕਹਿੰਦੇ ਜੇ ਉੱਥੇ ਕਾਮਯਾਬ ਹੋ ਗਿਆ ਤਾਂ ਅਸੀਂ ਤੋੜ ਫਿਰੋਜ਼ਪੁਰ ਤੱਕ ਜਿਹੜਾ ਕੰਡੇ ਵਾਲੀ ਤਾਰ ਨੂੰ ਜ਼ੀਰੋ ਤੇ ਲੈ ਜਾਵਾਂਗੇ। ਬੀਜੇਪੀ ਦੀ ਕੀ ਉਪਲਬਧੀ ਦੱਸਿਆ?
ਨਸ਼ੇ ਨੂੰ ਲੈ ਕੇ।
ਸਾਡੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ, ਜਿਹਨਾਂ ਲੋਕ ਸਭਾ ਦੇ ਕੈਂਡੀਡੇਟ ਬਣਾਇਆ ਗਿਆ। ਸੋ ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਰਣਜੀਤ ਐਵਨਿਊ ਵਿਖੇ ਕੀਤਾ ਗਿਆ। ਸਾਰੇ ਹੀ ਸਾਡੇ ਐਮਐਲਏ ਸਾਹਿਬਾਨ ਇਸ ਮੌਕੇ ਮੌਜੂਦ ਰਹੇ, ਜ਼ਿਲ੍ਹਾ ਪ੍ਰਧਾਨ ਮੌਜੂਦ ਰਹੇ, ਬਲਾਕ ਇੰਚਾਰਜ, ਵਾਰਡ ਪ੍ਰਧਾਨ, ਸਾਰੇ ਤਕਰੀਬਨ ਵੱਡੀ ਗਿਣਤੀ ਵਿੱਚ ਜਿਹੜਾ ਇਕੱਠ ਹੋਇਆ। ਸੋ ਸਾਰਿਆਂ ਦਾ ਜਿਹੜਾ ਇਹ ਇਕੱਠ ਆ, ਉਹ ਦੱਸਦਾ ਕਿ ਏਕਤਾ ਤੇ ਅਖੰਡਤਾ ਜਿਹੜੀ ਸਾਡੀ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ। ਸੋ ਵਲੰਟੀਅਰ ਸਾਹਿਬਾਨ ਦੇ ਵਿੱਚ ਬਹੁਤ ਖੁਸ਼ੀ ਪਾਈ ਗਈ ਹੈ ਕਿ ਲੋਕਲ ਦਫ਼ਤਰ ਜਿਹੜਾ ਲੋਕ ਸਭਾ ਦਾ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਗਿਆ। ਸੋ ਇੱਥੋਂ ਤੱਕ ਈਜ਼ੀਲੀ ਅਪਰੋਚ ਵਾਲਾ ਏਰੀਆ ਹੈ, ਨਾ ਹੀ ਭੀੜ ਭਾੜ ਵਾਲਾ ਏਰੀਆ, ਨਾ ਹੀ ਇਹ ਤੰਗ ਸੜਕਾਂ ਵਾਲਾ ਏਰੀਆ। ਸੋ ਇਹ ਬਹੁਤ ਈਜ਼ੀਲੀ ਬਾਈਪਾਸ ਦੇ ਬਿਲਕੁਲ ਕੋਲ ਏਰੀਆ। ਸੋ ਇਸ ਤੋਂ ਹੀ ਸਾਰੇ ਹਲਕੇ ਦੀ ਜਿਹੜੀ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਕਮਾਂਡ ਜਿਹੜੀ ਉਹ ਚਲਾਈ ਜਾਊ।